ਜਿਵੇਂ ਜਿਵੇਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ ਉਸੇ ਤਰ੍ਹਾਂ ਦਿਨ ਆਉਣ ਤੋਂ ਪਹਿਲੇ ਹੀ ਸਿਆਸਤ ਪੂਰਨ ਤੌਰ ਤੇ ਪੱਕੀ ਹੋਈ ਨਜ਼ਰ ਆ ਰਹੀ ਹੈ ਤੇ ਵਿਰੋਧੀਆਂ ਦੇ ਵੱਲੋਂ ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਵੀ ਸਾਦੇ ਜਾ ਰਹੇ ਨੇ ਤੇ ਹੁਣ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇੱਕ ਵੱਡੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ 1 ਜੂਨ ਨੂੰ ਵੋਟਾਂ ਜਿਹੜੀਆਂ ਕਿ ਕਾਂਗਰਸ ਪਾਰਟੀ ਨੂੰ ਨਾ ਪਾਈਆਂ ਜਾਣ ਤੇ ਤੁਸੀਂ ਆਪਣਾ ਇਤਿਹਾਸ ਯਾਦ ਰੱਖਿਓ ਤੇ ਸਿੱਖ ਕੌਮ ਨੂੰ ਇਹ ਵੱਡੀ ਅਪੀਲ ਕੀਤੀ ਹੈ ਤੇ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਗਈ ਹੈ ਕਿ ਇੱਕ ਸ਼ਰਮਣੀ ਅਕਾਲੀ ਦਲ ਹੈ ਜੋ ਪੰਜਾਬ ਦੀ ਪਾਰਟੀ ਐ ਸਿੱਖਾਂ ਦੀ ਗੱਲ ਕਰਦੀ ਐ ਕਿਸਾਨਾਂ ਦੀ ਗੱਲ ਕਰਦੀ ਐ ਤੇ ਬਾਕੀ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ ਨੇ ਤੇ ਜਿਸ ਦੇ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਦੋਗਲਾ ਚਿਹਰਾ ਨਿਕਲ ਕੇ ਬਾਹਰ ਆਵੇਗਾ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਤਿੱਖੇ ਨਿਸ਼ਾਨੇ ਭਾਜਪਾ ਅਤੇ ਉੱਥੇ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਤੇ ਸਾਦੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਸੋ ਇਲੈਕਸ਼ਨ ਦਾ ਮਾਹੌਲ ਭਖਿਆ ਹੋਇਆ ਇੱਕ ਸੁਆਦ ਵਾਲੀ ਗੱਲ ਆ ਪਿੰਡਾਂ ਦੇ ਵਿੱਚ ਘੁੰਮਦੇ ਆ ਹਲਕਿਆਂ ਵਿੱਚ ਜਾ ਰਹੇ ਆ ਕਿੰਨੇ ਹਲਕਿਆਂ ਦਾ ਮੈਂ ਦੌਰਾ ਕੀਤਾ ਹੈ ਕਿ ਕੱਲ ਕਲੀਅਰ ਆ ਕਿ ਮਾਤ ਲਈ ਪੰਜਾਬੀਆਂ ਨੇ ਪਿੰਡਾਂ ਵਾਲੇ ਤਾਂ ਪੂਰੇ ਖੁਟੇ ਖੁੰਡੇ ਗਰਮ ਕਰੀ ਫਿਰਦੇ ਨੇ ਦਿੱਲੀਆਂ ਨੂੰ ਟਕਾ ਕੇ ਠੋਕਣਗੇ ਮੇਰੀ ਇਹ ਵੀਡੀਓ ਸਪੈਸ਼ਲ ਮੇਰੀ ਸ਼੍ਰੋਮਣੀ ਕਲਜਲ ਦੇ ਯੋਧਿਆਂ ਲਈ ਆ ਵਰਕਰਾਂ ਲਈ ਆ ਕੀ ਚੜ੍ਹਦੀ ਕਲਾ ਪੂਰੀ ਚੜ੍ਹਦੀ ਕਲਾ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਪੰਜਾਬੀ ਤਿਆਰ ਬੈਠੇ ਨੇ ਜਿਹੜੀ ਲੜਾਈ ਦਿੱਲੀ ਵਰਸਸ ਪੰਜਾਬ ਚੱਲ ਰਹੀ ਆ ਦਿੱਲੀ ਵਾਲੇ ਪਹਚਾਵਾਂਗੇ ਪੰਜਾਬ ਨੂੰ ਜਿਤਾਵਾਂਗੇ ਇੱਕੋ ਨਾਰਾ ਚਾਹੇ ਭਾਜਪੀ ਵਾਲਾ ਇਹਨਾਂ ਨੂੰ ਵੀ ਦਿਖਾਵਾਂਗੇ ਕਿ ਕਾਲੀ ਦਲ ਤੇ ਇਹ ਕਾਲੀ ਦਲ ਦੇ ਵਰਕਰ ਇੱਕ ਕੱਡੇ ਤਗੜੇ ਯੋਧੇ ਨੇ ਫਿਰ ਇੱਕ ਪਾਸਾ ਹੀ ਕਰਨਗੇ ਇਹਦੀ ਕਾਂਗਰਸ ਹਰ ਸਿੱਖ ਦੱਸੂਗਾ ਵੀ 1 ਜੂਨ ਨੂੰ ਪਹਿਲਾ ਹਫਤਾ ਜਿਹੜਾ ਜੂਨ ਦਾ ਪਹਿਲਾ ਹਫਤਾ ਹੈ ਵੀ ਆਹ ਉਂਗਲ 1 ਜੂਨ ਨੂੰ ਕਿਸੇ ਸਿੱਖ ਦੀ ਪੰਜੇ ਤੇ ਨਾ ਲੱਗੇ ਮੈਂ ਸਮਝਦਾ ਕਿ ਉਹ ਆ ਇੱਥੇ ਦਿਲ ਤੇ ਹੱਥ ਰੱਖ ਕੇ ਸੋਚਿਓ ਕਿ 1 ਜੂਨ ਨੂੰ ਕਾਂਗਰਸ ਨੇ ਕੀ ਕੀਤਾ ਸੀ 1 ਜੂਨ 1984 ਨੂੰ ਕੀ ਕੀਤਾ ਸੀ 1 ਜੂਨ ਨੂੰ ਹੀ ਵੋਟਾਂ ਨੇ 40 ਸਾਲ ਬਾਅਦ ਕੋਈ ਸਿੱਖ ਨਹੀਂ ਵੋਟ ਪਾਉਂਦਾ ਪੰਜੇ ਤੇ ਜਿਹਦੇ ਅੰਦਰ ਦਰਦ ਆ ਤੇ ਜਿਹਨੂੰ ਪਿਆਰ ਆ ਆਪਣੀ ਕੌਮ ਦੇ ਨਾਲ ਉਹ ਸਿੱਖ ਨਹੀਂ ਪਾਉਂਦਾ ਪੰਜੇ ਦੇ ਵੋਟ ਰਹੀ ਗੱਲ ਝਾਰੂ ਵਾਲਿਆਂ ਦੀ ਕੋਈ ਬੀਬੀ ਵੋਟ ਨਹੀਂ ਪੈਂਦੀ ਜਿਵੇਂ ਬੀਬੀਆਂ ਨੂੰ ਠੱਗੀ ਮਾਰੀ ਆ ਕੋਈ ਨੌਜਵਾਨ ਵੋਟ ਨਹੀਂ ਪਾਉਂਦਾ ਕੋਈ ਸਿੱਖ ਵੋਟ ਨਹੀਂ ਪਾਉਂਦਾ ਕਿਉਂਕਿ ਕਾਂਗਰਸ ਤੇ ਆਮ ਆਦੀ ਪਾਰਟੀ ਪੂਰੇ ਭਾਰਤ 'ਚ ਰਲ ਕੇ ਓਪਨਲੀ ਚੋਣ ਲੜ ਰਹੇ ਨੇ ਤੇ ਪੰਜਾਬ ਦੇ ਵਿੱਚ ਹਿੱڈن ਤਰੀਕੇ ਨਾਲ ਕਿ ਉਥੇ ਉਹਨੇ ਕਮਜ਼ੋਰ ਕੈਂਡੀਡੇਟ ਖੜਾ ਕਰਤੇ ਉਹਨੇ ਉਥੇ ਉਹਨੇ ਕਰਤੇ ਆ ਪਰ ਟਕਾ ਕੇ ਮਾਣਣਗੇ ਤੁਹਾਨੂੰ ਤਿੰਨੇ ਸੁਣ ਲਓ ਵਿੱਚੇ ਭਾਜੀਪੀ ਵਿੱਚੇ ਕਾਂਗਰਸ ਤੇ ਆਮ ਆਦੀ ਪਾਰਟੀ ਦਾ ਗੱਲੀ ਇੱਕ ਆ ਇਹ ਤਾਂ ਗੱਲੀ ਇੱਕ ਆ ਦੋਏ ਕਾਂਗਰਸ ਕਹਿ ਲੋ ਆਮ ਆਦੀ ਪਾਰਟੀ ਕਹਿ ਲੋ ਉਹਨਾਂ ਨੇ ਵੀ ਗੁਰੂ ਧਾਮਾਂ ਤੇ ਹਮਲੇ ਕੀਤੇ ਸਾਡੀ ਕਰਦਾਰ ਕੁਛੀ ਕੀਤੀ ਇਹਨਾਂ ਨੇ ਵੀ ਝਾੜੂ ਵਾਲਿਆਂ ਨੇ ਵੀ ਉਹੀ ਕੁਝ ਕੀਤਾ ਉਹੀ ਪਰਚੇ ਲਾਏ ਨੇ ਇਹ ਲੜਾਈ ਆਪਣੀ ਆ ਪੰਜਾਬੀਆਂ ਦੀ ਆ ਪੰਜਾਬ ਨੇ ਜਿੰਨਾ ਦਿੱਲੀ ਨੇ ਹਾਰਨਾ ਮੈਂ ਸ਼੍ਰੋਮਣੀ ਕਾਲਜਦਲ ਦੀ ਕੋਰ ਕਮੇਟੀ ਦਾ ਮੈਂਬਰ ਵੀ ਆ। ਸਰਦਾਰ ਸੁਖਬੀ ਸਿੰਘ ਬਾਦਲ ਜੀ ਦਾ ਧੰਨਵਾਦ ਉਹਨਾਂ ਨੇ ਮੌਕਾ ਦਿੱਤਾ। 5 ਮਹੀਨੇ ਪਹਿਲਾਂ ਕਹਿੰਦੇ ਸੀ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੇ ਹੱਕ ਪਾਣੀ ਚੰਡੀਗੜ੍ਹ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਮੁੱਦੇ ਸਿੱਖਾਂ ਦੇ ਮੁੱਦੇ ਬੰਦੀ ਸਿੰਘਾਂ ਦੇ ਮੁੱਦੇ ਕੋਈ ਸਮਝੌਤਾ ਨਹੀਂ ਠੋਕ ਕੇ ਜਵਾਬ ਦਿੱਤਾ। ਪੂਰੇ ਆ ਤੁਸੀਂ ਭਾਰਤ ਦੀ ਨਿਗਾਹ ਮਾਰ ਕੇ ਦੇਖੋ ਲੰਬੇ ਪਏ ਨੇ ਲੰਬੇ ਸਰਕਾਰਾਂ ਦੇ ਅੱਗੇ ਇਹ ਖੜਾ ਝੋਟਾ ਪ੍ਰਧਾਨ ਸਾਡਾ ਸਰਦਾਰ ਸੁਖਬੀ ਸਿੰਘ ਬਾਦਲ ਲਲਕਾਰਾ ਮਾਰ ਕੇ ਖੜਾ ਹੈ ਏ ਓਏ ਸ਼੍ਰੋਮਣੀ ਕਲਦਨ ਕੱਲਾ ਇਲੈਕਸ਼ਨ ਲੜੂਗਾ ਤੇ ਠੋਕ ਕੇ ਲੜ ਰਿਹਾ ਠੋਕ ਕੇ ਜਿੱਤਾਂਗੇ ਸਭ ਤੋਂ ਵੱਧ ਸੀਟਾਂ ਵਾਦਾ ਤੇ ਦਾਵਾ ਕਰਦਾ ਹੈ ਵਾਦਾ ਕਰਨਾ ਹੈ ਅਕਾਲੀ ਦਲ ਦੇ ਯੋਧਿਆਂ ਨੂੰ ਕਿ ਪ੍ਰਮਾਤਮਾ ਇਹ ਬੋਲਾਂ ਨੂੰ ਸਿਰੇ ਚੜ੍ਹਾਵੇ ਜਿਵੇਂ ਪਿੰਡਾਂ ਦਾ ਮਾਹੌਲ ਹੈ ਸ਼ਰਨਾ ਮਾਹੌਲਾ ਜਿਵੇਂ ਪੰਜਾਬ ਦਾ ਦੁਕਾਨਦਾਰ ਵਪਾਰੀ ਹਰ ਹਰ ਵਿਅਕਤੀ ਸੋਚ ਰਿਹਾ ਕਿ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਜੇ ਆਪਣਾ ਬਿਜ਼ਨਸ ਚਲਾਉਣਾ ਹੈ ਜੇ ਆ ਫਰੋਤੀਆਂ ਤੋਂ ਬਚਣਾ ਹੈ ਜੇ ਡਰ ਤੇ ਭੈ ਤੋਂ ਨਿਕਲਣਾ ਤਾਂ ਪੰਜਾਬੀਆਂ ਦੀ ਪਾਰਟੀ ਸ਼ੋਮਣੀ ਕਲਦੇਮ ਚ ਜਤਉਣਾ ਪਊਗਾ ਹਰ ਕਿਸਾਨ ਹਰ ਮਜ਼ਦੂਰ ਹਰ ਪਿੰਡਾਂ ਚ ਰਹਿਣ ਵਾਲਾ ਵਿਅਕਤੀ ਇਹ ਸੋਚ ਰਿਹਾ ਕਿ ਜੇ ਪਿੰਡਾਂ ਦੀ ਤਰੱਕੀ ਕਰਨੀ ਹੈ ਕੀ ਕੌਮ ਦੀ ਤਰੱਕੀ ਕਰਨੀ ਆ ਚੜ੍ਹਦੀ ਕਲਾ ਕਰਨੀ ਆ ਤਾਂ ਸ਼੍ਰੋਮਣੀ ਕਾਲੇ ਦਾ ਹਰ ਸਿੱਖ ਇੱਕ ਮਿੰਟ ਰੋਕ ਲੈ ਗੱਡੀ ਬੱਸ ਹਰ ਸਿੱਖ ਇਹ ਗੱਲ ਸੋਚ ਰਿਹਾ ਇੱਕ ਜੂਨ ਨੂੰ ਜੂਨ ਚ ਕੋਈ ਸਿੱਖ ਪਹਿਲੇ ਹਫਤੇ ਚ ਕਾਂਗਰਸ ਨੂੰ ਵੋਟ ਨਾ ਪਾ ਦਿਓ ਕੋਈ ਨਾ ਬੂਤ ਤੇ ਬਹਿ ਜਾਓ ਇਹਨਾਂ ਦੇ ਮੁੱਛ ਚੜਾ ਕੇ ਇਹ ਮੰਨ ਕੇ ਚੱਲਿਓ ਵੀ ਜਿਹੜਾ 1 ਜੂਨ ਨੂੰ ਕਾਂਗਰਸ ਦੇ ਬੂਤ ਤੇ ਬਹਿ ਗਿਆ ਨਾ ਤੇ ਆਮ ਆਦੀ ਪਾਰਟੀ ਦੇ ਬੂਤ ਬਹਿ ਗਿਆ ਮੈਂ ਸਮਝਦਾ ਕਿ ਉਹ ਸਿੱਖ ਕੌਣ ਦੇ ਹੱਕਦਾਰ ਨਹੀਂ ਹੈਗਾ ਮਾਫ ਕਰਨਾ ਮੈਂ ਥੋੜੀ ਕੈੜੀ ਗੱਲ ਕਰ ਰਿਹਾ ਜੂਨ ਦਾ ਪਹਿਲਾ ਹਫਤਾ ਯਾਰ ਇੰਨੇ ਵੀ ਨਹੀਂ ਆਪਾਂ ਮਰੇ ਯਾਰ ਇੰਨੀ ਵੀ ਅਣਕ ਅਣਕ ਤੇ ਗੈਰਤ ਆਪਣੀ ਗਈ ਨਹੀਂ ਵੋਟਾਂ ਪੈਂਦੀਆਂ ਰਹਿਣੀਆਂ ਸਰਕਾਰਾਂ ਹੁੰਦਿਆਂ ਜਾਂਦੇ ਰਹਿਣੀਆਂ ਜਿੱਤਾਂ ਹਾਰਾਂ ਚੱਲਦੇ ਰਹਿਣੀਆਂ ਕੋਈ ਫਰਕ ਨਹੀਂ ਪੈਂਦਾ ਮਾਵੇ ਚਾਹੁੰਦੇ ਕਨੈਕਸ਼ਨ ਟੁੱਟ ਗਿਆ ਸੀ ਜੂਨ ਦੇ ਪਹਿਲੇ ਹਫਤੇ ਚ ਕਾਂਗਰਸ ਤੇ ਝਾੜੂ ਵਾਲਿਆਂ ਦੇ ਬੂਤ ਤੇ ਨਾਲ ਕੋਈ ਬਹਿ ਜਾਏ ਤੇ ਦਿੱਲੀ ਵਾਲੇ ਪਿੰਡਾਂ ਚ ਨਾ ਵੜ ਜਾਣ ਟਕਾ ਕੇ ਠੋਕੋ ਜਵਾਬ ਦਿਆ ਕਰੋ ਸਵਾਲ ਪੁੱਛਿਆ ਕਰੋ ਕੀ ਕੀਤਾ ਰੱਖੋ ਸਾਡੇ ਵਾਦੇ ਜਿਹੜੇ ਤੁਸੀਂ ਕੀਤੇ ਸੀ ਅੱਜ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੇ ਰਲ ਕੇ ਇਲੈਕਸ਼ਨ ਲੜ ਰਹੇ ਨੇ ਤੇ ਕਾਂਗਰਸ ਨੇ ਵਾਦੇ ਕੀਤੇ ਸੀ ਘਰ ਘਰ ਨੌਕਰੀ ਦਾ ਨਸ਼ਾ ਖਤਮ ਕਰਨ ਦਾ ਆ ਮਾਨਸੇ ਚ ਕਲਮਾ ਗਿਆ ਸੀ ਜੋਗੇ ਪਿੰਡ ਓਪਨਲੀ ਚਿੱਟਾ ਵਿਖਦਾ ਪਿੰਡ ਦੇ ਵਿੱਚ ਉੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਜੋਗੇਪਿੰਡ ਦੇ ਵਿੱਚ ਚਿੱਟੇ ਲੀਆਂ ਹਬੂਬਕੇ ਬੋਲਦੇ ਸੀ ਲੋਕ ਇਹ ਲੋਕ ਇਸ ਲਈ ਮੇਰੀ ਬਿੰਦਿਆ ਟਕਾ ਕੇ ਠੋਕੋ ਪੰਜਾਬ ਜਿੱਤੇਗਾ ਦਿੱਲੀ ਵਾਲੇ ਭਜਾਵਾਂਗੇ ਪੰਜਾਬ ਨੂੰ ਜਿਤਾਵਾਂਗੇ ਪੰਥ ਪੰਜਾਬ ਤੇ ਪੰਜਾਬੀ ਨੇ ਪਾਰਟੀ ਸ਼੍ਰੋਮਣੀ ਕਮਲਵਲ ਜਿੱਤੇਗਾ ਸਭ ਤੋਂ ਵੱਧ ਸਿੱਟਾ ਲਵਾਂਗੇ ਪੰਜਾਬ ਜਿੱਤੂਗਾ ਤੇ ਅਣਖ ਤੇ ਗੈਰਤ ਨਾਲ ਜਿੱਤੂਗਾ ਧੌਣ ਉੱਚੀ ਕਰਕੇ ਦਿੱਲੀ ਵੱਲੋਂ ਮੂੰਹ ਕਰਕੇ ਕਹਾਂਗੇ ਲਾ ਓਏ ਚੱਕ ਜਿਹੜੇ ਕਹਿੰਦੇ ਸੀ ਅਸੀਂ ਤੁਹਾਨੂੰ ਦੱਬ ਲਾਂਗੇ ਲੜਾ ਕੇ ਡਰਾ ਕੇ ਭਾਈ ਚਰਕਸਾਹ ਜ ਖਤਮ ਕਰਕੇ ਆਪਣੀਆਂ ਚਾਲਾਂ ਦੇ ਨਾਲ ਚਲਾਕੀਆਂ ਦੇ ਨਾਲ ਕੋਈ ਚਲਾਕੀ ਚ ਰੁਕੀ ਨਹੀਂ ਫਿਰ ਉਹ ਕਹਿੰਦੇ ਨੇ ਫਿਰ 21 ਵਾਰ ਹੁੰਦਾ ਫਿਰ ਜਿਹੜਾ ਉਹ ਵਾਰ ਹੈ ਹੁਣ ਉਹ ਪੰਜਾਬੀਆਂ ਦਾ ਇਸ ਵਾਰ ਪੰਜਾਬੀ ਦੱਸਣਗੇ ਕਿ ਪੰਜਾਬ ਜਿੱਤੇਗਾ ਦਿੱਲੀ ਵਾਲੇ ਹਾਰ ਦੇ ਧੰਨਵਾਦ ਜੀ ਵਾਹਿਗੁਰੂ ਖਾਲਸਾ ਬੇਗੁਰੇ ਫਤਿਹ ਚੜ੍ਹਦੀ ਕਲਾ ਲੱਗੇ ਰਹੋ ਬੂਥ ਲੈਵਲ ਤੱਕ ਕੱਲੇ-ਕੱਲੇ ਬੂਤ ਤੇ ਪਕੜ ਬਣਾ ਕੇ ਰੱਖੋ ਇਹ ਪੰਜਾਬ ਨੂੰ ਜਿਤਾਉਣ ਦੀ ਲੜਾਈ ਦੇ ਵਿੱਚ ਹਰ ਬੰਦਾ ਆਪਣਾ ਆਪਣਾ ਯੋਗਦਾਨ ਪਾ